ਅਪ੍ਰੈਲ ਮਹੀਨੇ ਦੇ ਵਿੱਚ ਬਠਿੰਡਾ ਪੁਲਿਸ ਦੇ ਵੱਲੋਂ ਆਪਣੀ ਹੀ ਮਹਿਲਾ ਕਾਂਸਟੇਬਲ, ਜੋ ਕਿ ਹੁਣ ਬਰਖਾਸਤ ਹੈ, ਉਸ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਦਾਅਵਾ ਇਹ ਕੀਤਾ ਗਿਆ ਸੀ ਕਿ ਇਸ ਦੀ ਗੱਡੀ ਦੇ ਵਿੱਚੋਂ 17 ਗ੍ਰਾਮ ਚਿੱਟਾ ਮਿਲਿਆ, ਜਿਸ ਦੇ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਾਅਦ ਦੇ ਵਿੱਚ FIR ਦਰਜ ਕੀਤੀ ਗਈ ਤਾਂ ਇਹ ਖੁਲਾਸਾ ਹੋਇਆ ਕਿ ਇਸ ਦੇ ਵੱਲੋਂ ਇਹ ਚਿੱਟਾ ਫਿਰੋਜ਼ਪੁਰ ਤੋਂ ਲਿਆਂਦਾ ਗਿਆ ਸੀ। ਉਸ ਤੋਂ ਬਾਅਦ ਕੇਸ ਚੱਲਿਆ ਤਾਂ ਅਮਨਦੀਪ ਕੌਰ ਨੂੰ ਮਹੀਨੇ ਬਾਅਦ ਹੀ ਇਸੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਗਈ ਸੀ। ਪਰ ਉਧਰ ਸਰਕਾਰ ਦੇ ਵੱਲੋਂ ਦਾਅਵੇ ਇਹ ਕੀਤੇ ਜਾ ਰਹੇ ਸਨ, ਭਾਵੇਂ ਉਹ ਕੋਈ ਵੀ ਬੰਦਾ ਹੋਵੇ, ਭਾਵੇਂ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੀ ਕਿਉਂ ਨਾ ਹੋਵੇ, ਜੇਕਰ ਉਸ ਦੇ ਉੱਪਰ ਚਿੱਟੇ ਦਾ ਕੇਸ ਪੈ ਜਾਂਦਾ ਹੈ ਤਾਂ ਉਸ ਦਾ ਘਰ ਢਾਹ ਦਿੱਤਾ ਜਾਵੇਗਾ। ਉਸ ਤੋਂ ਬਾਅਦ ਇਹ ਚਰਚਾ ਚੱਲਣ ਲੱਗੀ ਕਿ ਕੀ ਅਮਨਦੀਪ ਕੌਰ, ਜੋ ਕਿ ਮਹਿਲਾ ਕਾਂਸਟੇਬਲ ਚਿੱਟੇ ਦੇ ਨਾਲ ਫੜੀ ਗਈ ਹੈ, ਉਸ ਦਾ ਘਰ ਢਾਇਆ ਜਾਵੇਗਾ ਜਾਂ ਫਿਰ ਨਹੀਂ। ਇਸ ਨੂੰ ਲੈ ਕੇ ਵੱਡੇ ਖੁਲਾਸੇ ਖੁਦ ਹੀ ਅਮਨਦੀਪ ਕੌਰ ਦੇ ਵੱਲੋਂ ਹੁਣ ਕਰ ਦਿੱਤੇ ਗਏ ਨੇ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਹੋਇਆਂ ਉਹਨਾਂ ਦੇ ਵੱਲੋਂ ਇਹ ਗੱਲ ਆਖ ਦਿੱਤੀ ਗਈ ਕਿ ਜੇਕਰ ਮੇਰੀ ਗੱਡੀ ਦੇ ਵਿੱਚ ਚਿੱਟਾ ਸੀ ਤਾਂ ਮੈਂ ਫਿਰ ਆਪਣੀ ਗੱਡੀ ਲੌਕ ਕਿਉਂ ਨਹੀਂ ਕੀਤੀ? ਗੱਡੀ ਮੇਰੀ ਖੁੱਲ੍ਹੀ ਸੀ। ਪੁਲਿਸ ਦੇ ਵੱਲੋਂ ਮੈਨੂੰ ਥਾਣੇ ਤੇ ਜਦੋਂ ਮੈਂ ਆ ਰਹੀ ਸੀ, ਰਸਤੇ ਵਿੱਚ ਮੈਨੂੰ ਇੱਕ ਨਾਕੇ ਦੌਰਾਨ ਰੋਕਿਆ ਗਿਆ ਤੇ ਉਸ ਮੌਕੇ ਪੁਲਿਸ ਦੇ ਵੱਲੋਂ ਇਹ ਆਖਿਆ ਗਿਆ ਕਿ ਤੇਰੀ ਗੱਡੀ ਵਿੱਚ ਚਿੱਟਾ ਮਿਲਿਆ, ਇਸ ਕਰਕੇ ਤੈਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਾਲਾਂਕਿ ਅਜਿਹਾ ਕੁਝ ਵੀ ਨਹੀਂ ਸੀ, ਇਹ ਸਾਰਾ ਕੁਝ ਪਲਾਂਟ ਕੀਤਾ ਗਿਆ ਹੈ, ਸਾਜ਼ਿਸ਼ ਦੇ ਤਹਿਤ ਹੋਇਆ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਅਜਿਹੀ ਗੱਲ ਕੋਈ ਹੁੰਦੀ ਤਾਂ ਮੈਨੂੰ ਫਿਰ ਬੇਲ ਕਿਉਂ ਮਿਲਦੀ? ਹੁਣ ਮੈਂ ਬੇਲ ਤੇ, ਜ਼ਮਾਨਤ ਤੇ ਬਾਹਰ ਹਾਂ। ਇਸ ਦਾ ਮਤਲਬ ਇਹ ਹੈ ਕਿ ਅਜਿਹਾ ਕੁਝ ਵੀ ਨਹੀਂ ਹੈ, ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਹੋਇਆ ਤੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹਨਾਂ ਦਾ ਕਹਿਣਾ ਕਿ ਜਿੱਥੇ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਮੈਂ ਫਿਰੋਜ਼ਪੁਰ ਤੋਂ ਚਿੱਟਾ ਲਿਆਂਦਾ ਸੀ, ਇਹ ਵੀ ਦਾਅਵਾ ਗਲਤ ਹੈ। ਮੈਂ ਫਿਰੋਜ਼ਪੁਰ ਤੋਂ ਗੱਡੀ, ਥਾਰ ਗੱਡੀ ਲਿਆਂਦੀ ਸੀ, ਨਾ ਕਿ ਚਿੱਟਾ। ਤੇ ਮੀਡੀਆ ਦੁਆਰਾ ਜੋ ਖਬਰਾਂ ਚੱਲ ਰਹੀਆਂ ਸਨ ਕਿ ਕੀ ਅਮਨਦੀਪ ਕੌਰ ਕਾਂਸਟੇਬਲ ਦਾ ਘਰ ਢਾਇਆ ਜਾਵੇਗਾ, ਕਿਉਂਕਿ ਉਹਨਾਂ ਦੇ ਉੱਪਰ ਚਿੱਟੇ ਦਾ ਮਾਮਲਾ, ਨਸ਼ੇ ਦਾ ਮਾਮਲਾ ਦਰਜ ਹੋ ਗਿਆ ਸੀ, ਤੇ ਇਸ ਨੂੰ ਲੈ ਕੇ ਹੁਣ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਇਹ ਜੋ ਘਰ ਹੈ, ਇਹ 50 ਲੱਖ ਰੁਪਏ ਦੇ ਲੋਨ ਤੇ ਹੈ ਤੇ ਜਿਹੜੀ ਇਹ ਘਰ ਦੀ ਰਜਿਸਟਰੀ ਹੈ, ਉਹ ਬੈਂਕ ਵਾਲਿਆਂ ਦੇ ਕੋਲ ਹੈ। ਜੇਕਰ ਸਰਕਾਰ ਨੂੰ ਇਸ ਦੀ ਜਾਂਚ ਚੱਲ ਰਹੀ ਹੈ, ਜੇਕਰ ਸਰਕਾਰ ਨੂੰ ਕੋਈ ਮਿਲਦਾ ਹੈ, ਕੁਝ ਮਿਲਦਾ ਹੈ ਤਾਂ ਉਹ ਘਰ ਢਾਹ ਸਕਦੇ ਨੇ। ਹਾਲਾਂਕਿ ਅਜਿਹਾ ਕੁਝ ਵੀ ਨਹੀਂ ਹੈ, ਬਿਲਕੁਲ ਸਹੀ ਤਰੀਕੇ ਦੇ ਨਾਲ ਇਹ ਘਰ ਬਣਾਇਆ ਗਿਆ ਹੈ। ਜੇਕਰ ਉਹ ਢਾਉਣਾ ਹੈ ਤਾਂ ਢਾਹ ਸਕਦੇ ਨੇ। ਇਸ ਦੀ ਰਜਿਸਟਰੀ ਬੈਂਕ ਦੇ ਕੋਲ ਹੈ, ਕਿਉਂਕਿ 50 ਲੱਖ ਰੁਪਏ ਦਾ ਲੋਨ ਲੈ ਕੇ ਮੈਂ ਇਹ ਘਰ ਬਣਾਇਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਉੱਪਰ ਇਹ ਵੀ ਇਲਜ਼ਾਮ ਲੱਗੇ ਸਨ ਕਿ ਉਹ ਚਿੱਟਾ ਪੀਂਦੇ ਵੀ ਨੇ ਤੇ ਅੱਗੇ ਵੀ ਸਪਲਾਈ ਕਰਦੇ ਨੇ। ਇਸ ਨੂੰ ਲੈ ਕੇ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਮੇਰਾ ਚਾਹੇ ਹੁਣੇ ਡੋਪ ਟੈਸਟ ਕਰਾ ਲਵੋ। ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਹਰ ਸਾਲ ਦੌਰਾਨ ਮੇਰਾ ਡੋਪ ਟੈਸਟ, ਜਦੋਂ ਮੈਂ ਨੌਕਰੀ ਕਰਦੀ ਸਾਂ, ਉਦੋਂ ਮੇਰਾ ਡੋਪ ਟੈਸਟ ਹਰ ਸਾਲ ਦੇ ਵਿੱਚ ਆਉਂਦਾ ਸੀ ਤੇ ਡੋਪ ਟੈਸਟ ਨੈਗੇਟਿਵ ਆਉਂਦਾ ਸੀ। ਭਾਵੇਂ ਹੁਣੇ ਚਲੋ ਮੇਰੇ ਨਾਲ, ਹੁਣੇ ਡੋਪ ਟੈਸਟ ਕਰਵਾ ਲਵੋ, ਹੁਣ ਵੀ ਨੈਗੇਟਿਵ ਆਵੇਗਾ। ਮੈਂ ਅਤੇ ਸਾਡਾ ਪਰਿਵਾਰ ਕੋਈ ਵੀ ਨਸ਼ਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਨਹੀਂ ਕਰਦਾ। ਇਸ ਕਰਕੇ ਮੇਰਾ ਜੋ ਡੋਪ ਟੈਸਟ ਹੈ ਉਹ ਕਰਵਾਇਆ ਜਾਵੇ ਤੇ ਇਹ ਡੋਪ ਟੈਸਟ ਨੈਗੇਟਿਵ ਆਵੇਗਾ। ਇਹ ਵੱਡਾ ਦਾਅਵਾ ਅਮਨਦੀਪ ਕੌਰ ਦੇ ਵੱਲੋਂ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਮੈਨੂੰ ਡਿਊਟੀ ਤੋਂ ਬਰਖਾਸਤ ਕੀਤਾ ਜਾਵੇਗਾ, ਇਸ ਨੂੰ ਲੈ ਕੇ ਮੈਂ ਕੋਰਟ ਦੇ ਵਿੱਚ ਜਾਵਾਂਗੀ, ਕਿਉਂਕਿ ਇਲਜ਼ਾਮ ਸਾਬਤ ਨਹੀਂ ਹੋਣਗੇ, ਜੋ ਇਲਜ਼ਾਮ ਇਹ ਝੂਠੇ ਨੇ ਸਾਬਤ ਨਹੀਂ ਹੋਣਗੇ। ਇਸ ਕਰਕੇ ਮੈਂ ਆਪਣੀ ਨੌਕਰੀ ਦੁਬਾਰਾ ਜੁਆਇਨ ਕਰਨ ਦੇ ਲਈ ਕੋਰਟ ਦੇ ਵਿੱਚ ਜਾਵਾਂਗੀ ਤੇ ਕੇਸ ਜਿੱਤਾਂਗੀ ਤੇ ਦੁਬਾਰਾ ਆਪਣੀ ਨੌਕਰੀ ਨੂੰ ਹਾਸਲ ਕਰਾਂਗੀ। ਇਹ ਵੱਡੇ ਖੁਲਾਸੇ ਅਤੇ ਦਾਅਵੇ ਅਮਨਦੀਪ ਕੌਰ ਦੇ ਵੱਲੋਂ ਕਰ ਦਿੱਤੇ ਗਏ ਨੇ।